ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਤਾਂ ਆਹ ਕੋਹਰਾ ਦੇਖ ਰਹੇ ਹਾਂ। ਕਈ ਜਗ੍ਹਾ ਦੇ ਉੱਪਰ ਪਿਛਲੇ ਦਿਨਾਂ ਤੋਂ ਕੋਹਰਾ ਪੈ ਰਿਹਾ ਅਤੇ ਜਿਸ ਤੋਂ ਆਪਾਂ ਨੂੰ ਕੁਛ ਕੁ ਜਿਹੜੀਆਂ ਜਿਵੇਂ ਸਰ੍ਹੋਂ ਹੈ ਜਾਂ ਛੋਲੇ ਨੇ, ਇਹੋ ਜਿਹੀਆਂ ਫਸਲਾਂ ਨੂੰ ਬਚਾਉਣਾ ਵੀ ਪੈ ਰਿਹਾ। ਪਰ ਨਾਲ ਦੀ ਨਾਲ ਇਹ ਵੀ ਹੈ ਵੀ ਜਿਹੜਾ ਦਿਨ ਦਾ ਤਾਪਮਾਨ ਉਹ ਚੌਵੀ ਡਿਗਰੀ ਸੈਲਸੀਅਸ ਦੇ ਲਗਭਗ ਚਲਿਆ ਜਾ ਰਿਹਾ ਅਤੇ ਹਾਲਾਂਕਿ ਘੱਟੋ ਘੱਟ ਚਾਰ ਡਿਗਰੀ ਸੈਲਸੀਅਸ ਵੀ ਹੈ, ਪਰ ਦਿਨ ਦਾ ਤਾਪਮਾਨ ਹੈ ਜਿਹੜਾ ਉਹ ਆਮ ਨਾਲੋਂ ਉੱਪਰ ਚੱਲ ਰਿਹਾ ਅਤੇ ਜਿਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਇਹ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਕਣਕ ਨੂੰ ਇਸ ਵਾਰ ਹੀਟ ਸਟ੍ਰੈਸ ਹੋਏਗਾ, ਯਾਨੀ ਕਿ ਗਰਮੀ ਦੀ ਮਾਰ ਕਣਕ ਦੇ ਝਾੜ ਦੇ ਉੱਪਰ ਦੇਖਣ ਨੂੰ ਮਿਲੂਗੀ ਆਉਂਦੇ ਦਿਨਾਂ ਦੇ ਵਿੱਚ। ਤਾਂ ਆਪਾਂ ਦੇਖ ਲਈਏ ਵੀ ਕਣਕ ਕਿੰਨੇ ਤਾਪਮਾਨ ਦੇ ਉੱਪਰ ਸਹੀ ਜਾਂ ਪੂਰਾ ਜਾਂ ਚੰਗਾ ਝਾੜ ਦਿੰਦੀ ਹੈ, ਜਾਂ ਉਹਦੇ ਲਈ ਕਿਹੜਾ ਆਪਟੀਮਮ ਜਾਂ ਇੱਕ ਸਹੀ ਤਾਪਮਾਨ ਹੈ। ਤਾਂ ਅੰਤਲੀਆਂ ਤਿੰਨ ਸਟੇਜਾਂ ਜਿਹੜੀਆਂ ਕਣਕ ਦੀਆਂ ਹੈਗੀਆਂ, ਉਹਦੇ ਤਾਪਮਾਨ ਦੀ ਆਪਾਂ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਹੁੰਦਾ ਟਰਮੀਨਲ ਸਪਾਈਕਲੈਟ। ਜਦੋਂ ਬੱਲੀ ਨਿਕਲਦੀ ਹੈ ਤਾਂ ਉਸ ਵੇਲੇ ਤਾਪਮਾਨ ਤੇਰ੍ਹਾਂ ਪੁਆਇੰਟ ਸੱਤ ਤੋਂ ਲੈ ਕੇ ਅਠਾਰਾਂ ਪੁਆਇੰਟ ਤਿੰਨ ਤੱਕ ਰਹਿਣਾ ਚਾਹੀਦਾ, ਯਾਨੀ ਕਿ ਸੋਲਾਂ ਡਿਗਰੀ ਦੇ ਨੇੜੇ ਤੇੜੇ। ਦੂਜੀ ਸਟੇਜ ਫਰਟੀਲਾਈਜੇਸ਼ਨ ਐਂਥਸਿਸ ਜਾਂ ਨਿਸ਼ੇਚਨ ਦੀ ਆਉਂਦੀ ਹੈ। ਇਹਦੇ 'ਚ ਤਾਪਮਾਨ ਰਹਿਣਾ ਚਾਹੀਦਾ ਤੇਈ ਡਿਗਰੀ ਸੈਲਸੀਅਸ ਦੇ ਆਸ-ਪਾਸ, ਯਾਨੀ ਕਿ ਸਵਾ ਇੱਕੀ ਡਿਗਰੀ ਸੈਲਸੀਅਸ ਤੋਂ ਲੈ ਕੇ ਪੌਣੇ ਪੱਚੀ ਤੱਕ ਤਾਪਮਾਨ ਇਹ ਸਹੀ ਹੈ। ਤੀਜੀ ਸਟੇਜ ਹੈਗੀ ਆ ਦਾਣੇ ਭਰਨ ਦੀ, ਤਾਂ ਉਸ ਵੇਲੇ ਜਿਹੜਾ ਤਾਪਮਾਨ ਹੈ ਉਹ ਰਹਿਣਾ ਚਾਹੀਦਾ ਸਾਢੇ ਚੌਵੀ ਤੋਂ ਲੈ ਕੇ ਸਾਢੇ ਸਤਾਈ ਤੱਕ, ਯਾਨੀ ਕਿ ਛੱਬੀ ਡਿਗਰੀ ਦੇ ਨੇੜੇ ਤੇੜੇ। ਜੇਕਰ ਵੱਧੋ ਵੱਧ ਤਾਪਮਾਨ ਦੀ ਗੱਲ ਕਰੀਏ ਤਾਂ ਬੱਲ ਨਿਕਲਣ ਵੇਲੇ ਵੱਧੋ ਵੱਧ ਤਾਪਮਾਨ ਵੀਹ ਡਿਗਰੀ ਸੈਲਸੀਅਸ ਰਹਿ ਸਕਦਾ ਅਤੇ ਫਰਟੀਲਾਈਜੇਸ਼ਨ ਜਾਂ ਨਿਸ਼ੇਚਨ ਵੇਲੇ ਜਦੋਂ ਬੂਰ ਪੈ ਰਿਹਾ ਹੁੰਦਾ ਉਦੋਂ ਛੱਬੀ ਅਤੇ ਦਾਣੇ ਭਰਨ ਵੇਲੇ ਤੀਹ ਡਿਗਰੀ ਸੈਲਸੀਅਸ ਵੱਧੋ ਵੱਧ ਤਾਪਮਾਨ ਆਪਾਂ ਨੂੰ ਚਾਹੀਦਾ। ਕੁਝ ਖੋਜਾਂ ਮੁਤਾਬਕ ਇੱਕ ਡਿਗਰੀ ਸੈਲਸੀਅਸ ਤਾਪਮਾਨ ਜੇ ਸੱਤ ਦਿਨ ਤੱਕ ਵੱਧੋ ਵੱਧ ਤਾਪਮਾਨ ਤੋਂ ਵੱਧਦਾ ਹੈ ਤਾਂ ਪ੍ਰਤੀ ਹੈਕਟੇਅਰ ਚਾਰ ਕੁਇੰਟਲ ਝਾੜ ਘਟਦਾ ਅਤੇ ਇਸ ਦੇ ਨਾਲ ਹੀ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੇ ਵਿੱਚ ਕਮੀ ਆਉਂਦੀ ਹੈ, ਜਿਹਦੇ ਨਾਲ ਪੌਦੇ ਆਪਦਾ ਭੋਜਨ ਬਣਾਉਂਦੇ ਨੇ, ਅਤੇ ਕਲੋਰੋਪਲਾਸਟ ਜਿਨ੍ਹਾਂ ਦੇ ਵਿੱਚ ਕਲੋਰੋਫਿਲ ਹੁੰਦੀ ਹੈ, ਯਾਨੀ ਕਿ ਜਿਹੜੇ ਬੂਟੇ ਆਪਣੇ ਹਰੇ ਭਰੇ ਦਿਖਦੇ ਨੇ, ਅਤੇ ਇਹਨਾਂ ਨੂੰ ਵੀ ਨੁਕਸਾਨ ਪਹੁੰਚਦਾ ਕਲੋਰੋਪਲਾਸਟਸ ਨੂੰ, ਜਿੰਨਾ ਕਰਕੇ ਪੌਦਾ ਆਪਦਾ ਭੋਜਨ ਬਣਾਉਂਦਾ। ਅਗਲਾ ਨੁਕਸਾਨ ਜਿਹੜੇ ਹੀਟ ਸਟ੍ਰੈਸ ਯਾਨੀ ਕਿ ਗਰਮੈਸ਼ ਕਾਰਨ ਹੁੰਦਾ, ਉਹ ਹੈ ਵੀ ਜਿਹੜੇ ਫੁੱਲ ਦੇ ਵਿੱਚ ਬੂਰ ਪੈਂਦਾ, ਬੂਰ ਤੋਂ ਅੱਗੇ ਦਾਣੇ ਬਣਨ ਦੀ ਪ੍ਰਕਿਰਿਆ ਜਿਹੜੀ ਨਿਸ਼ੇਚਨ ਪ੍ਰਕਿਰਿਆ ਹੈ ਉਹ ਡਿਸਟਰਬ ਹੁੰਦੀ ਹੈ, ਯਾਨੀ ਕਿ ਬੂਟੇ ਦੇ ਵਿੱਚ ਨਪੁੰਸਕਤਾ ਆ ਜਾਂਦੀ ਹੈ ਅਤੇ ਦਾਣੇ ਨਹੀਂ ਬਣਦੇ।
ਅਤੇ ਇਸ ਦੇ ਨਾਲ ਦਾਣੇ ਘੱਟ ਬਣਦੇ ਨੇ ਅਤੇ ਦਾਣਿਆਂ ਦਾ ਵਜ਼ਨ ਹੈ ਜਿਹੜਾ ਉਹ ਵੀ ਘੱਟ ਦੇਖਣ ਨੂੰ ਮਿਲਿਆ। ਅਤੇ ਬੂਟੇ ਦਾ ਬੁਢਾਪਾ ਜਿਹੜਾ ਜ਼ਿਆਦਾ ਦਿਨਾਂ ਦੇ ਵਿੱਚ ਆ ਕੇ ਖਤਮ ਹੋਣਾ ਬੂਟੇ ਨੇ, ਤਾਂ ਉਹਦੀ ਡਿਊਰੇਸ਼ਨ ਹੈ ਜਿਹੜੀ ਉਹ ਵੀ ਘੱਟ ਜਾਂਦੀ ਹੈ, ਯਾਨੀ ਉਹਦੀ ਸਮਾਂ ਸੀਮਾ ਉਹ ਘੱਟ ਜਾਂਦੀ ਹੈ, ਜਿਸ ਦਾ ਝਾੜ ਦੇ ਉੱਪਰ ਕਾਫੀ ਅਸਰ ਪੈਂਦਾ। ਇਸ ਤੋਂ ਇਲਾਵਾ ਜ਼ਿਆਦਾ ਗਰਮੀ ਦੇ ਨਾਲ ਜਿਹੜੀ ਪ੍ਰੋਟੀਨ ਦੀ ਮਾਤਰਾ ਦਾਣੇ ਦੇ ਵਿੱਚ ਹੁੰਦੀ ਹੈ, ਉਹ ਵੀ ਘੱਟ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਹੀਟ ਸਟ੍ਰੈਸ ਹੈ ਉਹ ਕਣਕ ਦੇ ਹਰੇਕ ਸਟੇਜ ਦੇ ਉੱਪਰ ਪ੍ਰਭਾਵ ਪਾਉਂਦੀ ਹੈ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।